ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਾਂਗੇ ਕਣਕਾਂ ਦੇ ਬੀਜਾਂ ਬਾਰੇ, ਜਿਹੜੀਆਂ ਕਿ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਕੋਈ ਤਿੰਨ ਟੌਪ ਦੇ ਬੀਜ ਆ ਜਿਹੜੇ ਸਿਫਾਰਸ਼ ਆ, ਤੇ karnal university ਵੱਲੋਂ ਕਿਹੜੇ ਕਿਹੜੇ ਬੀਜ ਆ ਜਿਹੜੇ ਸਿਫਾਰਸ਼ ਆ। ਟੌਪ ਤਿੰਨ ਤਿੰਨ ਬੀਜਾਂ ਦਾ ਦੱਸਾਂਗੇ ਆਪਾਂ ਜਿਹੜੇ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨੇ ਟੌਪ, ਤੇ karnal university ਵੱਲੋਂ ਜਿਹੜੇ ਟੌਪ ਸਿਫਾਰਸ਼ ਨੇ ਤਿੰਨ, ਉਹਨਾਂ ਬਾਰੇ ਅੱਜ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਗੱਲ ਕਰੀਏ ਜੀ P B W ਅੱਠ ਸੌ ਛੱਬੀ ਦੀ, ਔਨ ਐਵਰੇਜ ਇਹਦਾ ਝਾੜ ਚੌਵੀ ਕੁਇੰਟਲ ਦੱਸਿਆ ਗਿਆ ਜੀ। ਪਿਛਲੇ ਸਾਲ ਦੀ ਗੱਲ ਕਰੀਏ ਤੇ ਅਠਾਈ ਕੁਇੰਟਲ ਤੱਕ ਮੈਕਸੀਮਮ ਗਈ ਆ। ਟਾਈਮ ਪੀਰੀਅਡ ਇਹਦਾ ਇੱਕ ਸੌ ਬਿਆਲੀ ਦਿਨ ਲੈਂਦੀ ਏ ਤੇ ਚਾਲੀ ਕਿਲੋ ਬੀਜ ਪੈਂਦਾ ਵਾ। ਲਾਸਟ ਅਕਤੂਬਰ ਦੇ ਹਫਤੇ ਤੋਂ ਲੈ ਕੇ, ਮਤਲਬ ਕਿ ਕੋਈ ਚੌਵੀ ਪੱਚੀ ਅਕਤੂਬਰ ਤੋਂ ਲੈ ਕੇ ਵੀਹ ਨਵੰਬਰ ਤੱਕ ਵਧੀਆ ਇਹਦੀ ਬਿਜਾਈ ਹੁੰਦੀ ਆ, ਆਪਾਂ ਕਰ ਸਕਦੇ ਹਾਂ। ਬਰਾਊਨ ਰਸਟ, ਯੈਲੋ ਰਸਟ ਤੋਂ ਇਹ ਬਿਮਾਰੀਆਂ ਦੀ ਰੋਕਥਾਮ ਰਹਿੰਦੀ ਇਹਨਾਂ ਇਸ ਬੀਜ ਤੇ, ਜਿਹਦੇ ਨਾਲ ਕਿ ਅਗਲੇ ਬੰਨੇ ਪ੍ਰੋਬਲਮ ਆਪਾਂ ਨੂੰ ਇਹਨਾਂ ਬਿਮਾਰੀਆਂ ਦੀ ਨਹੀਂ ਦੇਖਣ ਨੂੰ ਮਿਲਦੀ। ਫਿਰ ਨਵੀਂ ਵੈਰਾਈਟੀ ਆ ਜੀ P B W ਅੱਠ ਸੌ ਬਹੱਤਰ, ਲਗਭਗ ਇੱਕ ਸੌ ਬਵੰਜਾ ਦਿਨ ਲੈਂਦੀ ਆ। ਔਨ ਐਵਰੇਜ ਝਾੜ ਇਹਦਾ ਅਠਾਈ ਤੋਂ ਤੀਹ ਕੁਇੰਟਲ ਦੱਸਿਆ ਗਿਆ। ਪਿਛਲੇ ਸਾਲ ਵੀ ਇਹਦਾ ਝਾੜ ਚੰਗਾ ਦਿਖਿਆ, ਇਸ ਸਾਲ ਜ਼ਿਆਦਾ ਲੱਗੇਗੀ ਇਹ ਜੋ ਮੈਨੂੰ ਲੱਗਦਾ। ਇਹ ਵੀ ਲਾਸਟ ਅਕਤੂਬਰ, ਚੌਵੀ ਪੰਜੀ ਅਕਤੂਬਰ ਤੋਂ ਲੈ ਕੇ ਵੀਹ ਨਵੰਬਰ ਤੱਕ ਇਹਦੀ ਬਿਜਾਈ ਆ। ਸਭ ਤੋਂ ਜ਼ਿਆਦਾ ਦਾ ਬੈਨੀਫਿਟ ਆ ਜੀ ਇਹਦੇ ਵਿੱਚ ਆਇਰਨ ਤੇ ਜ਼ਿੰਕ ਦੀ ਜਿਹੜੀ ਮਾਤਰਾ ਵਾ ਉਹ ਬਹੁਤ ਜ਼ਿਆਦਾ ਵਾ, ਜਿਹੜੇ ਕਿ ਬਹੁਤ ਬੈਨੀਫੀਸ਼ੀਅਲ ਆ ਹਿਊਮਨ ਹੈਲਥ ਲਈ। Same brown rust, yellow rust ਬਿਮਾਰੀਆਂ ਦੀ ਰੋਕਥਾਮ ਇਹ ਰੱਖਦੀ ਆ ਜੀ। ਤੇ ਇਹਦਾ ਝਾੜ ਵੀ ਪਿਛਲੇ ਸਾਲ ਔਨ ਐਵਰੇਜ ਇਹ ਪਾਇਆ ਗਿਆ ਵਾ ਅਠਾਈ ਤੋਂ ਤੀਹ ਕੁਇੰਟਲ। ਬਹੁਤ ਵਧੀਆ ਇਹ ਵੈਰਾਈਟੀ ਆ, ਇਹ ਤੁਸੀਂ ਇਸ ਸਾਲ ਲਾ ਸਕਦੇ ਹੋ। ਫਿਰ ਤੀਸਰੀ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਜਿਹੜੀ ਵੈਰਾਈਟੀ ਸਿਫਾਰਸ਼ ਹੋਈ ਆ ਉਹ ਆ ਜੀ H D ਤੇਤੀ ਛਿਆਸੀ। ਔਨ ਐਵਰੇਜ ਇਹਦਾ ਝਾੜ ਜਿਹੜਾ ਯੂਨੀਵਰਸਿਟੀ ਵੱਲੋਂ ਦੱਸਿਆ ਗਿਆ ਉਹ ਪੱਚੀ ਕੁਇੰਟਲ ਆ, ਬਟ ਪਿਛਲੇ ਸਾਲ ਛੱਬੀ ਤੋਂ ਅਠਾਈ ਕੁਇੰਟਲ ਝਾੜ ਕਿਸਾਨਾਂ ਵੱਲੋਂ ਕੱਢਿਆ ਗਿਆ ਵਾ ਇਹਦਾ, ਜਿਹਦਾ ਕਿ ਆਪਾਂ ਨੂੰ ਬੈਨੀਫਿਟ ਆ ਜੇ ਲਾਵਾਂਗੇ। ਇਹ ਕਿੰਨੇ ਦਿਨ ਲੈਂਦੀ ਆ? ਟੋਟਲ ਇੱਕ ਸੌ ਪੱਚੀ ਇੱਕ ਸੌ ਪੈਂਤੀ ਦਿਨ ਲੈਂਦੀ ਆ ਇਹ ਪੱਕਣ ਦੇ ਵਿੱਚ। ਇਹ ਜਿੰਨੀਆਂ ਬਿਮਾਰੀਆਂ ਆਉਂਦੀਆਂ, ਉੱਲੀ ਰੋਗ, ਚਾਹੇ ਬਰਾਊਨ ਰਸਟ ਆ, ਯੈਲੋ ਰਸਟ ਆ, ਉਹਦੇ ਤੋਂ ਇਹ ਰੋਕਥਾਮ ਰੱਖਦੀ ਹੈ। ਰਜਿਸਟੈਂਟ ਵੈਰਾਈਟੀ ਆ ਇਹਨਾਂ ਬਿਮਾਰੀਆਂ ਤੋਂ। ਚਾਲੀ ਕਿਲੋ ਇਹਦਾ ਕਿੱਲੇ ਦਾ ਬੀਜ ਪੈਂਦਾ ਵਾ। ਜਿਹੜਾ ਬਿਜਾਈ ਦਾ ਇਹਦਾ ਸਹੀ ਸਮਾਂ ਹੈ ਉਹ ਆ ਕਿਸਾਨ ਭਰਾਓ ਇੱਕ ਨਵੰਬਰ ਤੋਂ ਲੈ ਕੇ ਵੀਹ ਨਵੰਬਰ।
ਇਹ ਨੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਵੈਰਾਈਟੀਆਂ। ਕਿਸਾਨ ਭਰਾਓ, ਜੇ ਆਪਾਂ ਯੂਨੀਵਰਸਿਟੀ ਦੇ ਟੌਪ ਬੀਜਾਂ ਦੀ ਗੱਲ ਕਰੀਏ, ਉਹਦੇ ਵਿੱਚ ਇੱਕ ਸੌ ਸਤਾਸੀ ਬੀਜ ਆਉਂਦਾ ਵਾ, ਪੁਰਾਣੀਆਂ ਵੈਰਾਈਟੀਆਂ ਉਨੱਤੀ ਸਤਾਹਠ ਵੀ ਆਉਂਦੀ ਆ, ਬਟ ਇਹਨਾਂ ਵੈਰਾਈਟੀਆਂ ਦਾ ਜ਼ਿਆਦਾ ਫੋਕਸ ਆ ਯੂਨੀਵਰਸਿਟੀ ਦੇ ਯੂਨੀਵਰਸਿਟੀ ਦਾ। ਜਿਹੜੀਆਂ ਦੱਸੀਆਂ ਤੁਹਾਨੂੰ, ਅੱਠ ਸੌ ਛੱਬੀ ਬਾਰੇ ਦੱਸਿਆ ਤੁਹਾਨੂੰ, ਅੱਠ ਸੌ ਬਹੱਤਰ ਬਾਰੇ ਦੱਸਿਆ, ਤੇਤੀ ਛਿਆਸੀ ਬਾਰੇ ਦੱਸਿਆ, ਇਹਨਾਂ ਦੇ ਯੂਨੀਵਰਸਿਟੀ ਦਾ ਜ਼ਿਆਦਾ ਫੋਕਸ ਆ ਕਿਉਂਕਿ ਇਹਦਾ ਝਾੜ ਵਧੀਆ ਵਾ, ਕਿਸਾਨਾਂ ਲਈ ਵੀ ਇਹਦਾ ਬੈਨੀਫਿਟ ਹੈਗਾ। ਜੇ ਗੱਲ ਕਰੀਏ ਆਪਾਂ karnal university ਦੀ, karnal university ਵੱਲੋਂ ਕਿਹੜੀਆਂ ਕਿਹੜੀਆਂ ਤਿੰਨ ਬੀਜ ਆ ਜਿਹੜੇ ਸਿਫਾਰਸ਼ ਨੇ, ਉਹ ਆ ਜੀ D B W ਤਿੰਨ ਸੌ ਸਤਾਈ, D B W ਤਿੰਨ ਸੌ ਇਕਹੱਤਰ, D B W ਤਿੰਨ ਸੌ ਬਹੱਤਰ। ਇਹਨਾਂ ਬਾਰੇ ਆਪਾਂ ਵਿਸਤਾਰ ਸਹਿਤ ਗੱਲ ਕਰਾਂਗੇ ਅੱਜ ਆਪਾਂ। ਜੇ ਗੱਲ ਕਰੀਏ ਆਪਾਂ D B W ਤਿੰਨ ਸੌ ਸਤਾਈ ਦੀ, ਔਨ ਐਵਰੇਜ ਜਿਹੜਾ ਝਾੜ ਆ ਉਹ ਇਹਦਾ ਛੱਬੀ ਤੋਂ ਅਠਾਈ ਕੁਇੰਟਲ ਦੱਸਿਆ ਗਿਆ। ਪਿਛਲੇ ਸਾਲ ਇੰਨਾ ਐਵਰੇਜ ਝਾੜ ਆ ਜਿਹੜਾ ਪਾਇਆ ਗਿਆ ਵਾ। ਫਿਰ ਟੋਟਲ ਇੱਕ ਸੌ ਪਚਵੰਜਾ ਦਿਨ ਲੈਂਦੀ ਆ ਤੇ ਬਰਾਊਨ ਰਸਟ, ਯੈਲੋ ਰਸਟ ਇਹ ਬਿਮਾਰੀ ਤੋਂ ਰੋਕਥਾਮ ਰੱਖਦੀ ਆ। ਲਾਸਟ ਅਕਤੂਬਰ, ਮਤਲਬ ਪੱਚੀ ਅਕਤੂਬਰ ਤੋਂ ਲੈ ਕੇ ਸਾਰਾ ਨਵੰਬਰ ਇਹਦੀ ਬਿਜਾਈ ਚੱਲ ਸਕਦੀ ਆ। ਕੋਸ਼ਿਸ਼ ਕਰੋ ਤੁਸੀਂ ਵੀਹ ਪੱਚੀ ਨਵੰਬਰ ਤੱਕ ਇਹਦੀ ਬਿਜਾਈ ਜਿਹੜੀ ਖਤਮ ਕਰ ਦਿੱਤੀ ਜਾਵੇ। ਤੇ ਬਹੁਤ ਸੋਹਣਾ ਦਾ ਝਾੜ ਆ। ਮੈਨੂੰ ਜੋ ਲੱਗਦਾ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹਦੀ ਵਿਕਰੀ ਹੋਈ ਆ, ਜੇ ਤੇ ਲੱਗੀ ਕੋਈ ਬੀਜ ਲੱਗਾ ਕਣਕ ਦਾ, ਉਹ ਸਭ ਤੋਂ ਵੱਧ D B W ਤਿੰਨ ਸੌ ਸਤਾਈ ਲੱਗਾ ਏ, ਜਿੰਨੇ ਆ ਕੇ ਝਾੜ ਦੇ ਵਿੱਚ ਵਾਧਾ ਪਾਇਆ। ਉਸ ਤੋਂ ਇਲਾਵਾ ਉਹਦੇ ਹੀ ਆਪੋਜੀਟ, ਉਹਦੇ ਕੰਪੈਰੀਜ਼ਨ ਅੱਠ ਸੌ ਛੱਬੀ, P B W ਅੱਠ ਸੌ ਛੱਬੀ, ਇਹ ਦੋਵੇਂ ਬੀਜ ਆ ਜਿਹੜੇ ਪਿਛਲੇ ਸਾਲ ਕਾਫੀ ਮਾਤਰਾ ਦੇ ਵਿੱਚ ਲੱਗੇ ਨੇ ਪੰਜਾਬ ਦੇ ਵਿੱਚ। ਫਿਰ ਗੱਲ ਕਰੀਏ ਜੀ, ਨਵੀਂ ਵੈਰਾਈਟੀ ਆ ਜੀ D B W ਤਿੰਨ ਸੌ ਇਕਹੱਤਰ, ਇਹਦਾ ਅਠਾਈ ਤੋਂ ਤੀਹ ਕੁਇੰਟਲ ਔਨ ਐਵਰੇਜ ਝਾੜ ਦੱਸਿਆ, ਡੇਢ ਸੌ ਦਿਨ ਲੈਂਦੀ ਏ ਤੇ ਵੀਹ ਅਕਤੂਬਰ ਤੋਂ ਲੈ ਕੇ ਇਹ ਦਸ ਨਵੰਬਰ ਤੱਕ ਬਿਜਾਈ ਇਹਦੀ। ਇਹ ਕਿਸਾਨ ਵੀਰੋ ਧਿਆਨ ਯੋਗ ਰੱਖਿਓ ਜਿੰਨੇ D B W ਤਿੰਨ ਸੌ ਇਕਹੱਤਰ ਲਾਉਣੀ ਆ, ਕਿਉਂਕਿ ਇਹ ਡੇਢ ਸੌ ਦਿਨ ਲੈਂਦੀ ਹੈ, ਇਸ ਕਰਕੇ ਇਹਦੀ ਜਿਹੜੀ ਬਿਜਾਈ ਦਾ ਸਮਾਂ ਯੂਨੀਵਰਸਿਟੀ ਨੇ ਜਿਹੜਾ ਦੱਸਿਆ ਉਹ ਜੀ ਵੀਹ ਅਕਤੂਬਰ ਤੋਂ ਲੈ ਕੇ ਦਸ ਨਵੰਬਰ। ਜਿਹੜੇ ਅਕਤੂਬਰ ਦੇ ਵਿੱਚ ਜਲਦੀ ਬਿਜਾਈ ਕਰਨਾ ਪਸੰਦ ਕਰਦੇ ਆ, ਉਹਨਾਂ ਦਾ ਵੱਤਰ ਲੰਘਦਾ ਏ, ਉਹ D B W ਤਿੰਨ ਸੌ ਇਕਹੱਤਰ ਦਾ ਪੰਗਾ ਲੈ ਸਕਦੇ ਆ, ਜਿਹਦਾ ਕਿ ਝਾੜ ਵੀ ਅਠਾਈ ਤੋਂ ਤੀਹ ਕੁਇੰਟਲ ਔਨ ਐਵਰੇਜ ਯੂਨੀਵਰਸਿਟੀ ਨੇ ਦੱਸਿਆ ਆ। ਜੇ ਗੱਲ ਕਰੀਏ ਲਾਸਟ ਵੈਰਾਈਟੀ D B W ਤਿੰਨ ਸੌ ਬਹੱਤਰ, ਇਹਦਾ ਸਭ ਤੋਂ ਜ਼ਿਆਦਾ ਝਾੜ ਯੂਨੀਵਰਸਿਟੀ ਨੇ ਦੱਸਿਆ, karnal university ਨੇ ਤੀਹ ਤੋਂ ਚੌਂਤੀ ਕੁਇੰਟਲ ਔਨ ਐਵਰੇਜ।
ਝਾੜ ਇਹਦਾ ਆ ਜਾਂਦਾ ਹੈ ਜਿਹੜਾ ਕਿ ਕੱਢਿਆ ਹੋਇਆ ਫਾਰਮਰ। ਇਹ ਜਿਹੜੀਆਂ ਯੂਨੀਵਰਸਿਟੀ ਰੈਕਮੈਂਡ ਕਰਦੀ ਜਾਂ ਸਿਫਾਰਸ਼ਾਂ ਕਰਦੀ ਵੀ ਇੰਨਾ ਝਾੜ ਆ, ਉਹ ਕੱਢੇ ਹੋਏ ਝਾੜ ਆ, ਫਿਰ ਰੈਕਮੈਂਡ ਕਰਦੀ ਉਹ। ਬਟ ਇਹ ਦਿਨ ਬਹੁਤ ਥੋੜ੍ਹੇ ਲੈਂਦੀ ਆ, ਇਹ ਇੱਕ ਸੌ ਵੀਹ ਤੋਂ ਪੱਚੀ ਦਿਨ ਲੈਂਦੀ ਆ ਪੱਕਣ ਦੇ ਵਿੱਚ, ਲੱਗਣ ਤੋਂ ਲੈ ਕੇ ਪੱਕਣ ਦੇ ਵਿੱਚ। ਇਹਦਾ ਵੀ ਜਿਹੜਾ ਸਮਾਂ ਵਾ ਲਾਸਟ ਅਕਤੂਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਇਹਦੀ ਜਿਹੜੀ ਆਪਾਂ ਬਿਜਾਈ ਕਰ ਸਕਦੇ ਹਾਂ। ਇਹ ਆ ਕਿਸਾਨ ਭਰਾਓ ਛੇ ਵੈਰਾਈਟੀਆਂ। ਪਹਿਲੀ ਲੁਧਿਆਣਾ ਯੂਨੀਵਰਸਿਟੀ ਵਾਲੀਆਂ ਤਿੰਨ ਵੈਰਾਈਟੀਆਂ ਦੱਸੀਆਂ ਜਿਹੜੀਆਂ ਸਿਫਾਰਸ਼ ਨੇ, P B W ਅੱਠ ਸੌ ਬਹੱਤਰ, P B W ਅੱਠ ਸੌ ਛੱਬੀ, H D ਤੇਤੀ ਛਿਆਸੀ। ਫਿਰ karnal university ਦੀਆਂ ਤੁਹਾਨੂੰ ਵੈਰਾਈਟੀਆਂ ਦੱਸੀਆਂ, ਚਾਹੇ ਉਹ D B W ਤਿੰਨ ਸੌ ਸਤਾਈ ਆ, ਤਿੰਨ ਸੌ ਇਕਹੱਤਰ ਆ, ਤਿੰਨ ਸੌ ਬਹੱਤਰ ਆ। ਇਹਨਾਂ ਦੀ ਜਾਣਕਾਰੀ ਤੇ ਵਿਸਤਾਰ ਸਹਿਤ ਦਿੱਤੀ ਤੁਹਾਨੂੰ। ਹੋਰ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਚਾਹੀਦੀ ਆ ਜਾਂ ਕਣਕ ਦੇ ਬੀਜਾਂ ਦੀ ਜਾਂ ਹੋਰ ਕਿਸੇ ਫਸਲ ਦੀ ਜਾਣਕਾਰੀ ਚਾਹੀਦੀ, ਜਾਂ ਤੁਹਾਡੇ ਕੋਲ ਕੋਈ ਕਣਕ ਦੇ ਬੀਜਾਂ ਦੀ ਕੋਈ ਨੌਲੇਜ ਹੈਗੀ ਆ, ਤੁਸੀਂ ਕਮੈਂਟਾਂ ਦੇ ਵਿੱਚ ਸਾਂਝੀ ਕਰੋ ਤਾਂ ਜੋ ਹੋਰ ਕਿਸਾਨ ਵੀਰਾਂ ਨੂੰ ਹੈਲਪ ਹੋ ਸਕੇ। ਇਹਦਾ ਫਾਇਦਾ ਇਹ ਹੁੰਦਾ ਹੈ, ਕਈ ਵਾਰੀ ਕਈ ਜਿਹੜੀਆਂ ਇਹਨਾਂ ਦੇ ਵਿੱਚ ਕਿਸਮਾਂ ਹੈ ਕਈ ਏਰੀਏ ਦੇ ਵਿੱਚ ਨਹੀਂ ਚੱਲਦੀਆਂ। ਜਿਸ ਤਰ੍ਹਾਂ ਸਾਡਾ ਏਰੀਆ ਤਰਨਤਾਰਨ, ਅੰਮ੍ਰਿਤਸਰ, ਮਾਝਾ ਬੈਲਟ ਆ, ਇਹਦੇ ਵਿੱਚ ਇਹ ਵੈਰਾਈਟੀਆਂ ਕਾਮਯਾਬ ਆ ਬਹੁਤ ਜ਼ਿਆਦੀਆਂ। ਮਾਲਵੇ ਏਰੀਏ 'ਚ ਕਈ ਜਗ੍ਹਾ 'ਤੇ ਹੋ ਸਕਦਾ ਵੈਰਾਈਟੀਆਂ ਨਾ ਕਾਮਯਾਬ ਹੋਣ, ਪਰ ਇਹ ਦੱਸਣਾ ਜ਼ਰੂਰੀ ਹੈ। ਇਹ ਵੀਡੀਓ ਬਣਾਉਣ ਦੇ ਮਕਸਦ ਇਹੋ ਹੁੰਦੇ ਆ ਤਾਂ ਜੋ ਹੋਰ ਕਿਸਾਨਾਂ ਤੱਕ ਪਹੁੰਚ ਸਕਣ ਚੀਜ਼ਾਂ ਇਹ ਵੀ ਇਹ ਵੈਰਾਈਟੀ ਜਿਵੇਂ ਜਿੰਨੀਆਂ ਵੈਰਾਈਟੀਆਂ ਤੁਹਾਨੂੰ ਦੱਸੀਆਂ, ਇਹ ਵੈਰਾਈਟੀ ਵੈਰਾਈਟੀਆਂ ਆਪਣੇ ਹਲਕੇ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਕਾਮਯਾਬ ਹੈਗੀ ਆ ਜਾਂ ਨਹੀਂ ਹੈਗੀ, ਇਹ ਤੁਸੀਂ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ। ਜੇ ਕਮੈਂਟਾਂ 'ਚ ਦੱਸੋਗੇ ਫਿਰ ਹੀ ਕਿਸਾਨ ਵੀਰਾਂ ਦੀ ਹੈਲਪ ਹੋ ਸਕੂਗੀ। ਜੇ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗਦੀ ਹੈ, ਇੱਦਾਂ ਹੀ ਵੀਡੀਓ ਨਾਲ ਜੁੜੇ ਰਿਹਾ ਕਰੋ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਜੋ ਮੇਰੇ ਨੂੰ, ਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।